ਕਿਸਾਨਾਂ ਨਾਲ ਹੋ ਰਿਹਾ ਧੱਕੇ ਤੇ ਧੱਕਾ। ਪਹਿਲਾਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਫਿਰ ਉਹਨਾਂ ਦੇ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਸੀ, ਉਹਦੇ ਉੱਪਰੋਂ ਟਰਾਲੀਆਂ ਚੋਰੀ, ਟਰੈਕਟਰ ਚੋਰੀ, ਸਿਲੰਡਰ ਚੁੱਲ੍ਹੇ ਚੋਰੀ ਕਰਨ ਦੇ ਇਲਜ਼ਾਮ ਕਈ ਲੋਕਾਂ ਦੇ ਉੱਤੇ ਲੱਗੇ। ਪਰ ਇਹ ਸ਼ਰਮਨਾਕ ਇੱਕ ਹਰਕਤ ਫਿਰ ਤੋਂ ਵਾਇਰਲ ਹੋ ਰਹੀ ਆ, ਜਿਹਦੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਕੁਝ ਕੁ ਲੋਕ ਜਿਹੜੇ ਕਿਸਾਨਾਂ ਨੇ ਲੋਹੇ ਦੇ ਟੀਨ ਪਾਈਪਾਂ ਲਾ ਕੇ ਆਪਣੇ ਘਰ ਬਣਾਏ ਸੀ, ਰਹਿਣ ਬਸੇਰੇ ਬਣਾਏ ਸੀ, ਉਹਨਾਂ ਨੂੰ ਪ੍ਰਸ਼ਾਸਨ ਆਪਣੀ ਮਿਲੀ ਭੁਗਤ ਨਾਲ ਕਿੱਦਾਂ ਵੇਚ ਰਿਹਾ। ਜਦ ਮੌਕੇ ਦੇ ਉੱਤੇ ਕਿਸਾਨ ਪਹੁੰਚੇ ਤਾਂ ਹੰਗਾਮਾ ਸ਼ੁਰੂ ਹੋ ਗਿਆ। ਤੁਸੀਂ ਦੇਖੋ ਇਹ ਤਸਵੀਰਾਂ ਕਿ ਕਿੱਦਾਂ ਇੱਕ ਕਿ ਜਿਹੜੇ ਲੋਹਾ ਖਰੀਦਣ ਵਾਲੇ ਲੋਕ ਆ, ਉਹਨਾਂ ਨੂੰ ਲੋਹਾ ਵੇਚਿਆ ਜਾ ਰਿਹਾ। ਉਹਨਾਂ ਦੇ ਘਰ ਆ ਜਿਹੜੇ ਕਿਸਾਨਾਂ ਦੇ ਬਣਾਏ ਹੋਏ ਸੀ, ਉਹਨਾਂ ਨੂੰ ਵੇਚਿਆ ਜਾ ਰਿਹਾ। ਪਰ ਵੱਡੀ ਗੱਲ ਹੈ, ਵੇਚ ਕੌਣ ਰਿਹਾ, ਕੌਣ ਹੈ ਜ਼ਿੰਮੇਵਾਰ?
ਕਿਸਾਨਾਂ ਦਾ ਇੱਕ ਪਾਸੇ ਸਾਰਾ ਧਰਨਾ ਚੁਕਵਾ ਕੇ ਹੁਣ ਭਗਵੰਤ ਮਾਨ ਸਰਕਾਰ ਤੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਕਿਸਾਨਾਂ ਨੂੰ, ਬਜ਼ੁਰਗਾਂ ਨੂੰ ਕਿਹਾ ਕਿ ਅਸੀਂ ਤਾਂ ਤੁਹਾਡੇ ਸੋਟੀ ਵੀ ਨਹੀਂ ਮਾਰਦੇ, ਤਾਂ ਦੇਖੋ ਲੋਕਾਂ ਦੀ ਮਿਹਨਤ ਆ, ਹੱਡ ਖੂਨ ਪਸੀਨੇ ਦੀ ਕਮਾਈ ਆ ਜਿਹੜੀ, ਉਹ ਕਿਸ ਤਰ੍ਹਾਂ ਇੱਥੋਂ ਦੀ ਪੁਲਿਸ ਮੂਕ ਦਰਸ਼ਕ ਬਣ ਕੇ ਇਹਨਾਂ ਤੋਂ ਪੈਸੇ ਲੈ ਕੇ ਥੋੜੇ ਮੋਟੇ ਪੁਲਿਸ ਪੰਜਾਬ ਦੀ ਕਿਸਾਨਾਂ ਦਾ ਜਿਹੜਾ ਸਮਾਨ ਹੈ ਉਹ ਕਿਸ ਤਰ੍ਹਾਂ ਬਾਰਡਰ ਦੇ ਉੱਪਰੋਂ ਚੁਕਵਾ ਰਹੀ ਹੈ। ਜਿਹੜੇ ਮੰਤਰੀ ਨੇਗੇ ਆਪ ਦੇ, ਉਹ ਕਹਿ ਰਹੇ ਨੇ ਕਿ ਅਸੀਂ ਤਾਂ ਪਾਸੇ ਕਰੀਆਂ ਟਰਾਲੀਆਂ, ਤਾਂ ਹੁਣ ਲੁੱਟ ਵੱਡੀ ਪੱਧਰ ਤੇ ਇੱਕ ਪਾਸੇ ਤਾਂ ਇੱਥੋਂ ਦਾ ਗੁਰਲਾਲ ਘਨੌਰ ਦੇ ਘਰੋਂ ਟਰਾਲੀਆਂ ਮਿਲਣਾ ਤੇ ਇਹ ਸਾਰੇ ਲੁਟੇਰੇ ਪ੍ਰਬੰਧ ਨੂੰ, ਇਹ ਸਾਰੇ ਲੁਟੇਰਿਆਂ ਦੇ ਨਾਲ ਪੁਲਿਸ ਮਿਲੀ ਭੁਗਤ ਕਰਕੇ ਇੱਥੋਂ।